ਸਭ ਤੋਂ ਜ਼ਿਆਦਾ ਚਰਚਾ ਦਾ ਵਿਸ਼ਾ ਹੈ, ਉਹ ਹੈ ਜੀ ਦਿਲਜੀਤ ਦੋਸਾਂਝ ਦੀ ਆਉਣ ਵਾਲੀ ਫਿਲਮ ਸਰਦਾਰ ਜੀ ਤਿੰਨ। ਦਿਲਜੀਤ ਦੋਸਾਂਝ, ਜਿਸ ਨੇ ਕਿ ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਨਾਮ ਰੋਸ਼ਨ ਕੀਤਾ ਸੀ ਤੇ ਪੂਰੇ ਇੰਡੀਆ ਦੇ ਵਿੱਚ ਜੋ ਉਹਨੇ ਟੂਰ ਕੀਤਾ ਸੀ, ਉਹ ਲੱਗਦਾ ਲੋਕਾਂ ਤੋਂ ਉਹ ਪਚ ਨਹੀਂ ਰਿਹਾ। ਇਹੀ ਕਾਰਨ ਹੈ ਦਿਲਜੀਤ ਦਾ ਵਿਰੋਧ ਕੀਤਾ ਜਾ ਰਿਹਾ ਹੈ। ਦਿਲਜੀਤ ਦੀ ਆਉਣ ਵਾਲੀ ਫਿਲਮ ਸਰਦਾਰ ਜੀ ਤਿੰਨ ਦੇ ਵਿੱਚ ਪਾਕਿਸਤਾਨ ਕਲਾਕਾਰ ਕੰਮ ਕਰ ਰਹੇ ਨੇ। ਫਿਲਮ ਹੈ, ਇਹਦੀ ਸ਼ੂਟਿੰਗ ਫਰਵਰੀ ਦੇ ਵਿੱਚ ਕੰਪਲੀਟ ਹੋ ਗਈ ਸੀ। ਉਸ ਤੋਂ ਬਾਅਦ ਪਹਿਲਗਾਮ ਵਾਲਾ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਬੇਗੁਨਾਹ ਲੋਕਾਂ ਨੂੰ ਮਾਰ ਦਿੱਤਾ ਗਿਆ। ਚਾਰੇ ਪਾਸੇ ਮੰਗ ਉੱਠ ਰਹੀ ਹੈ ਕਿ ਪਾਕਿਸਤਾਨ ਦਾ ਸੰਪੂਰਨ ਬਾਈਕਾਟ ਕੀਤਾ ਜਾਵੇ। ਹਾਂ, ਇਹ ਬਿਲਕੁਲ ਸਹੀ ਹੈ, ਪਾਕਿਸਤਾਨ ਦਾ ਸੰਪੂਰਨ ਬਾਈਕਾਟ ਕਰਨਾ ਜ਼ਰੂਰੀ ਹੈ, ਪਰ ਇੱਕ ਖਾਸ ਵਿਅਕਤੀ ਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ? ਦਿਲਜੀਤ ਦਾ ਫੇਮ, ਦਿਲਜੀਤ ਦੀ ਪਹੁੰਚ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਬਾਕੀ ਕਲਾਕਾਰਾਂ ਤੋਂ ਇਹ ਹਜਮ ਨਹੀਂ ਹੋ ਰਹੀ। ਇਹੀ ਕਾਰਨ ਹੈ ਉਸ ਨੂੰ ਹੁਣ ਸੋਸ਼ਲ ਮੀਡੀਆ ਤੇ ਟਰੋਲ ਕੀਤਾ ਜਾ ਰਿਹਾ ਹੈ, ਕਿਉਂਕਿ ਦਿਲਜੀਤ ਦੀ ਇੱਕ ਫਿਲਮ ਹੋਰ ਵੀ ਆਉਣ ਵਾਲੀ ਸੀ, ਪੰਜਾਬ ਪਚਾਨਵੇਂ, ਜਿਸ ਦੇ ਵਿੱਚ ਕਿ ਜਸਵੰਤ ਸਿੰਘ ਖਾਲੜਾ ਬਾਰੇ ਭਰਪੂਰ ਜਾਣਕਾਰੀ ਸੀ, ਕਿਵੇਂ ਉਦੋਂ ਬੇਗੁਨਾਹ ਲੋਕਾਂ ਨੂੰ ਮਾਰ ਦਿੱਤਾ ਗਿਆ, ਕਿਵੇਂ ਉਹਨਾਂ ਦੀਆਂ ਲਾਸ਼ਾਂ ਗਾਇਬ ਕੀਤਾ ਗਿਆ ਉਦੋਂ ਦੇ ਪੁਲਿਸ ਮੁਲਾਜ਼ਮਾਂ ਵੱਲੋਂ। ਇਹ ਕਹਾਣੀ ਨੂੰ ਲੈ ਕੇ ਉਹ ਪੰਜਾਬ ਪਚਾਨਵੇਂ ਫਿਲਮ ਕਦੋਂ ਦੀ ਉਹ ਸੈਂਸਰ ਬੋਰਡ ਕੋਲ ਗਈ ਹੈ ਤੇ ਉਹਨੂੰ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਗੱਲ ਸਾਰੀ ਇੱਥੋਂ ਸ਼ੁਰੂ ਹੁੰਦੀ ਹੈ। ਹੁਣ ਪਹਿਲਗਾਮ ਅਟੈਕ ਤੋਂ ਬਾਅਦ ਪਾਕਿਸਤਾਨ ਦਾ ਵਿਰੋਧ ਲਾਜ਼ਮੀ ਹੈ, ਪਰ ਮੈਂ ਇੱਥੇ ਇੱਕ ਗੱਲ ਹੋਰ ਜ਼ਿਕਰ ਕਰਨਾ ਚਾਹੁੰਦਾ। ਭਾਰਤ ਦੀ ਵੂਮਨ ਕ੍ਰਿਕਟ ਟੀਮ ਦਾ ਪਾਕਿਸਤਾਨ ਨਾਲ ਅਕਤੂਬਰ ਦੇ ਵਿੱਚ ਮੈਚ ਹੈ। ਕੀ ਭਾਰਤ ਦੇ ਲੋਕ ਉਦੋਂ ਵੀ ਇੰਨਾ ਹੀ ਵਿਰੋਧ ਕਰਨਗੇ? ਕੀ ਭਾਰਤੀ ਟੀਮ ਬਾਈਕਾਟ ਕਰੂਗੀ ਵਰਲਡ ਕੱਪ ਦਾ, ਜਾਂ ਫਿਰ ਇੱਕ ਵਿਅਕਤੀ ਵਿਸ਼ੇਸ਼ ਨੂੰ ਹੀ ਟਾਰਗੇਟ ਕੀਤਾ ਜਾਊਗਾ ਕਿ ਉਹ ਸਿੱਖ ਹੈ, ਕਿ ਉਹ ਸਰਦਾਰ ਹੈ? ਇਸ ਕਾਰਨ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੋਸਤੋ, ਕਿ ਦਿਲਜੀਤ ਦਾ ਇਹ ਵਿਰੋਧ ਕਰਨਾ ਜਾਇਜ਼ ਹੈ ਜਾਂ ਨਹੀਂ?